ਮਾਛੀਵਾੜੇ ਸਾਹਿਬ ਵਿਖੇ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ, ਜਦੋਂ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਜਾ ਰਹੀ ਸੰਗਤ ਦੀਆਂ ਦੋ ਟਰਾਲੀਆਂ ਨੇੜੇ ਕਾਲੜਾ ਪੈਲਸ ਕੋਲ ਪਲਟ ਗਈਆਂ। ਟਰਾਲੀ ਵਿੱਚ ਬੈਠੀ ਸੰਗਤ ਅਤੇ ਚਾਲਕਾਂ ਨੇ ਦੱਸਿਆ ਕਿ ਓਵਰਟੇਕ ਕਰਨ ਨਾਲ ਇਹ ਹਾਦਸਾ ਵਾਪਰ ਗਿਆ। ਇਹਨਾਂ ਦੋਨਾਂ ਟਰਾਲੀਆਂ ਵਿੱਚ 35 35, 40 40 ਦੇ ਕਰੀਬ ਬੰਦੇ ਬੈਠੇ ਸਨ। ਸੰਗਤਾਂ ਦੇ ਮਾਮੂਲੀ ਸੱਟਾਂ ਲੱਗੀਆਂ, ਪਰ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਪਤਾ ਲੱਗਾ ਕਿ ਜੋ ਟਰੈਕਟਰ ਚਲਾ ਰਿਹਾ ਸੀ, ਉਸ ਦੀ ਉਮਰ 18 ਸਾਲ ਦੱਸੀ ਜਾ ਰਹੀ ਹੈ। ਟਰੈਕਟਰ ਦੀ ਸਪੀਡ ਜ਼ਿਆਦਾ ਹੋਣ ਕਾਰਨ ਜਦੋਂ ਓਵਰਟੇਕ ਕਰ ਰਿਹਾ ਸੀ ਤਾਂ ਦੂਸਰਾ ਲੜਕਾ ਘਬਰਾ ਗਿਆ, ਜਿਸ ਨਾਲ ਇਹ ਹਾਦਸਾ ਵਾਪਰ ਗਿਆ।
ਕੋਈ ਨੁਕਸਾਨਿਆ ਤਾਂ ਨਹੀਂ ਗਿਆ?
ਕੋਈ ਨੁਕਸਾਨ ਨਹੀਂ ਹੋਇਆ।
ਠੀਕ ਹੈ। ਇਹ ਹੋਇਆ ਓਵਰਟੇਕ ਕਰਨ ਵੇਲੇ ਹੀ ਹੋਇਆ?
ਓਵਰਟੇਕ
ਕਰਿਆ ਤੇ ਇਹ ਮੁੰਡੇ ਡਰ ਗਏ।
ਕਰਦਾ ਰਿਹਾ ਕਾਫੀ ਅੱਧਾ ਕਿਲੋਮੀਟਰ
ਇਹ ਟਰਾਲੀਆਂ ਦਾ ਕੋਈ ਰੇਸ ਲਗਾ ਰਹੇ ਸੀ ਜਾਂ ਕੀ ਮਾਮਲਾ ਸੀ?
ਓਵਰਟੇਕ ਕਰਿਆ, ਮੁੰਡਾ ਡਰ ਗਿਆ,
ਓਵਰਟੇਕ ਕਰਨ ਲੱਗੇ ਤਾਂ ਸੰਭਲੇ।
ਇਹ ਨਵਾਂ ਡਰਾਈਵਰ ਸੀ ਮੁੰਡਾ?
ਨਹੀਂ, ਵੈਸੇ ਹੀ ਉਹਨੇ ਬਚਾਅ ਕਰਿਆ ਨਾ, ਬਚਾਅ ਕਰ ਲਿਆ।
ਉਹ ਟਰੈਕਟਰ ਕਰਕੇ
ਕਿੰਨੀ ਕੁ ਉਮਰ ਦਾ ਸੀਗਾ ਇਹ ਮੁੰਡਾ?
ਕਿਹੜਾ ਮੁੰਡਾ?
ਜਿਹੜਾ ਚਲਾਉਂਦਾ ਸੀ।
ਆਪਣਾ ਮੁੰਡਾ ਦਾ ਹੋਣਾ 22 23 ਸਾਲ ਦਾ। ਆਪਣਾ ਮੁੰਡਾ ਨਹੀਂ ਇਹਦਾ, ਆਪਣਾ ਮੁੰਡਾ ਦਾ 22।
ਨਹੀਂ, ਉਹ ਦੱਸਦਾ 18 19 ਸਾਲ ਦਾ ਲਾਇਸੈਂਸ ਬਣਿਆ।
ਕਰਕੇ ਬਹੁਤ ਬਚਾਅ ਹੋ ਗਿਆ।
ਨਹੀਂ, ਟਰਾਲੀਆਂ ਪਲਟ ਜਾਣੀਆਂ ਘੁੰਮ।
ਇਹ ਤਾਂ ਤੁਹਾਡੇ ਪਾਪੂਲਰ ਨੇ ਰੋਕ ਲਈ ਟਰਾਲੀ।
ਉਹਨਾਂ ਦਾ ਕਰਕੇ ਬਚਾਅ ਹੋ ਗਿਆ। ਜੇ ਪਲਟ ਜਾਣੀ ਬਚਾਅ ਨਾ ਹੁੰਦਾ ਜੀ, ਖੁੱਟਿਆਂ ਕੋ ਸਾਰੇ ਬੰਦੇ ਹੋੜੋ ਬਦਲਦੇ। ਇੱਕ ਟਰੈਕਟਰ, ਸ਼ੁਕਰ ਕਰੋ ਗੱਡੀ ਆਹ ਟਾਇਰ ਦੇ ਥੱਲੇ, ਟਾਇਰ ਤੇ ਲੱਤ ਆ ਗਈ।
ਇੱਕ ਬੰਦਾ ਲੱਤ ਥੱਲੇ ਤੋਂ ਕੱਢੀ ਆ ਟਾਇਰ ਦੇ।
ਟਾਇਰ ਦੇ ਥੱਲੇ ਲੱਤ ਕੱਢੀ ਇਹਦੇ।
ਇੱਕ ਬੰਦੇ ਟਾਇਰ ਦੇ ਥੱਲੇ
ਉਹ ਟਾਇਰ ਦਾ ਮਿੱਟੀ ਪੱਟੀ, ਮਿੱਟੀ ਪੱਟ ਕੇ, ਆ ਮਿੱਟੀ ਪੱਟ ਕੇ ਅਸੀਂ ਟਾਇਰ ਦੇ ਥੱਲੋਂ ਉਹਦੇ ਲੱਤ ਕੱਢੀ ਉਹਦੀ, ਇਹ ਲੱਤ ਨਿਕਲਦੀ ਨਹੀਂ ਸੀ।
ਟਾਇਰ ਦੇ ਥੱਲੇ ਲੱਤ ਕੱਢੀ
10 ਬੰਦਿਆਂ ਨੇ ਟਾਇਰ ਚੱਕਿਆ ਉਹ।
ਫ੍ਰੈਕਚਰ ਤਾਂ ਨਹੀਂ ਹੋਈ?
ਕੋਈ ਜਾਨੀ ਬਚਾਅ ਹੋ ਗਿਆ, ਕੋਈ
ਬਚਾਅ ਹੋ ਗਿਆ ਉਹਦਾ, ਬਚਾਅ ਹੋ ਗਿਆ। ਉਹਦਾ ਲੱਤ ਬਚਾਅ ਹੋ ਗਈ। ਸਾਡੇ ਇੱਕ ਜਿਹੜਾ ਮੁੰਡੇ ਤੇ ਸੀਗੇ, ਉਹਦੇ ਕਿੱਲ ਬਚਾ ਹੱਥ ਜਾ ਨਿਕਲਿਆ, 2 ਇੰਚੀ ਤੇ ਕਿੱਲ ਜਾ ਵੜਿਆ।
ਇਹ ਕਿੰਨੀ ਕੁ ਸੰਗਤ ਬੈਠੀ ਸੀ?
ਹਸਪਤਾਲ ਲੈ ਕੇ ਚੱਕ ਕੇ।
ਕਿੰਨੀ ਕੁ ਸੰਗਤ ਬੈਠੀ ਸੀ?
ਸੰਗਤ ਉਹਦੇ ਵਿੱਚ 40 50 ਬੰਦੇ।
ਅੱਛਾ, ਇਹਦੇ ਵਿੱਚ?
ਇਹਦੇ ਵਿੱਚ ਵੀ ਹੈਗੇ ਇੰਨੇ 40 50, 30 35 40 50 ਕੇ ਇਹਦੇ ਵਿੱਚ ਸੀਗੇ, 40 50 ਉਹਦੇ ਵਿੱਚ ਸੀਗੇ।
ਅੱਛਾ, ਅਜੇ ਜਾਣਾ ਸੀ ਫਤਿਹਗੜ੍ਹ ਸਾਹਿਬ?
ਫਤਿਹਗੜ੍ਹ ਸਾਹਿਬ ਜਾ ਰਹੇ ਆ ਹਲੇ, ਹਲੇ ਆ ਰਹੇ। ਟਰਾਲੀ ਉਹ ਵੀ ਖੱਟੀ ਇਕੱਠੀ ਤੁਰੀ, ਇਹ ਵੀ ਇਕੱਠੇ ਤੁਰੀ।
ਹੁਣ ਫਿਰ ਹੁਣ ਜਾਣ ਦਾ ਪਲਾਨ ਹੈ?
ਦੇਖਦੇ ਆ ਜੀ, ਹੁਣ ਆਹ ਜਾਣ ਦਾ ਪਲਾਨ ਤਾਂ ਰਿਹਾ ਹੀ ਨਹੀਂ ਹੈਗਾ ਮਾਲ ਦੇ ਮਾਲਕ।
ਸੱਟਾਂ ਕਿੰਨੀਆਂ ਕੁ ਲੱਗੀਆਂ ਜੀ?
ਆਰਾਮ ਨਾਲ ਜਾਓ। ਜਿਹੜਾ ਬੰਦਾ ਗੱਡੀ ਚਲਾਉਂਦਾ, ਸਿੰਸੀਅਰ ਬੰਦੇ ਨੂੰ ਡਰਾਈਵਰ ਬਣਾਓ ਜੀ।
ਮੈਂ ਕਿਹਾ ਜੀ, ਡਰਾਈਵਰ ਤਾਂ ਮੁੰਡੇ ਕੋਲ ਜਾ, ਡਰਾਈਵਰ ਡਾਇਰੈਕਟ ਦੇ ਮੁੰਡਾ, ਉਹ ਡਰਾਈਵਰ ਸੀਗਾ, ਉਹ ਏਦਾਂ ਦਾ ਨਹੀਂ ਹੈਗਾ, ਕੱਚਾ ਨਹੀਂ ਸੀਗਾ ਮੁੰਡਾ, ਠੀਕ ਸੀਗਾ। ਅੱਗੇ ਟਰਾਲੀ ਟਰੈਕਟਰ ਉਹੀ ਚਲਾਉਂਦਾ ਵਾ, ਉਹ ਨਹੀਂ ਹੈਗਾ ਟਰਾਲੀ ਵੀ ਟਰੈਕਟਰ ਉਹਦੇ ਕੋਲ ਬਲਾਰੋ ਗੱਡੀ ਆ, ਟਰੈਕਟਰ ਵੀ ਆ, ਸਭ ਕੁਛ ਚੱਲਦਾ।
ਸੰਭਲਿਆ ਨਹੀਂ।
ਹਾਦਸਾ ਕਿਵੇਂ ਵਾਪਰਿਆ ਇਹ?
ਹਾਂਜੀ?
ਕਿਵੇਂ ਵਾਪਰਿਆ ਹਾਦਸਾ?
ਹਾਦਸਾ ਜੀ ਹੁਣ ਪਾਸ ਕਰ ਰਿਹਾ ਸੀਗਾ ਇਹ ਪਾਸ ਕਰਦਾ ਸੀਗਾ, ਪਾਸ ਕਰਦੇ ਨੂੰ ਹੋ ਗਿਆ ਕੰਮ। ਪਾਸ ਗਿਆ, ਇਹ ਕਹਿੰਦਾ ਮੈਂ ਭਜਾ ਕੇ ਮੋਰ ਕੱਢ ਦਵਾਂ, ਉਹ ਕਹਿੰਦਾ ਮੈਂ ਪਾਸ ਕਰ
ਇਹ ਗੱਲ ਨਹੀਂ ਹੋਈ।
ਜਿਨ੍ਹਾਂ ਦਾ
ਅੱਧੀ ਹੋਇਆ, ਪਾਸ ਹੀ ਹੋਇਆ।
ਨਹੀਂ ਹੋਈ, ਇਹ ਮੈਂ ਕੱਢਦਾ, ਸਾਡਾ ਟਰੈਕਟਰ ਤਾਂ ਆਲਰੇਡੀ ਪਹਿਲਾਂ ਹੀ ਮੋਹਰੇ ਸੀਗਾ।
ਪਾਸ ਇਹ ਪਾਸ ਹੋਇਆ, ਉਹ ਪਾਸ ਕਰਨ ਲੱਗਾ।
ਹੁਣ ਗੱਲ ਨਹੀਂ ਹੋਈ। ਗੱਲ ਜਿਹੜੀ ਹੋਈ ਆ, ਇਹ ਟਰੈਕਟਰ
ਹੋਇਆ ਤਾਂ ਪਾਸ ਨਾਲ ਹੀ ਆ।
3-4 ਵਜੇ ਉਹਦਾ ਟਰੈਕਟਰ ਘੁੰਮਿਆ।
ਬ੍ਰਦਰ, ਕੋਈ ਬਚਾਅ ਹੋ ਗਿਆ ਸਾਰਿਆਂ ਦਾ?
ਅੱਗੇ ਨਾ ਇਹਨਾਂ ਨੂੰ ਕਿਤੇ ਕੱਟ ਮਾਰਤਾ, ਨਾਲ ਇਹ ਵੀ ਵਿਚਾਰੇ ਹੁਣ ਰਗੜੇ ਗਏ।
ਹਾਂ, ਅੱਛਾ, ਕੱਟ ਇਹਨਾਂ ਨੇ ਮਾਰਿਆ ਸੀ?
ਆ ਉਹਨਾਂ ਨੇ ਕੱਟ ਮਾਰਿਆ ਪਾਲੇ ਟਰੈਕਟਰ ਵਾਲਿਆਂ ਨੇ।
ਇਹ ਕਿੱਥੋਂ ਆ ਰਹੇ ਸੀ ਤੁਸੀਂ?
ਇਹ ਆਪਣਾ ਅਟਕ ਪਿੰਡ ਆ ਵੀਰੇ, ਢੋਲਣ ਵਾਲਾ। ਢੋਲਣ ਵਾਲੇ ਤੋਂ ਇਹ ਮੁੰਡੇ ਹੁਣੇ ਹੀ ਤਾਂ ਇਹ ਘੰਟਾ ਹੋਇਆ ਤੁਰੇ ਆ ਉੱਥੇ ਯਾਰ।
ਅੱਛਾ ਜੀ।
ਢੋਲਣ
ਜਾਣਾ ਕਿੱਥੇ ਸੀਗਾ?
ਫਤਿਹਗੜ੍ਹ ਸਾਹਿਬ।
ਅੱਛਾ, ਕਿੰਨੀ ਕੁ ਸੰਗਤ ਸੀ ਇਹ 'ਚ?
ਇਹ ਚ ਸੀਗੇ ਮੇਰੇ ਨਾਲ 20-25 ਹੋਣੇ ਆ ਸਿੰਘ।
ਇਹ ਦੋਨੇ ਟਰਾਲੀਆਂ ਫਤਿਹਗੜ੍ਹ ਸਾਹਿਬ ਵਾਲੀਆਂ ਸੀ?
ਹਾਂ, ਦੋਵੇਂ ਟਰਾਲੀਆਂ ਫਤਿਹਗੜ੍ਹ ਸਾਹਿਬ ਜਾਣ ਵਾਲੀਆਂ।
ਦੋਵੇਂ ਇੱਕੋ ਪਿੰਡ ਦੀਆਂ?
ਨਹੀਂ, ਪਿੰਡ ਅਲੱਗ ਆ ਜੀ। ਉਹ ਅਲੱਗ ਅਲੱਗ ਪਿੰਡ ਦੀਆਂ।
ਮਾੜਾ ਜਿਹਾ ਨਾਂ ਦੱਸ ਦਿਓ।
ਮੇਰਾ ਨਾਮ ਸੁਖਮੰਦਰ ਸਿੰਘ, ਢੋਣਵਾਲ ਤੋਂ ਟਰੈਕਟਰ ਆ ਰਿਹਾ ਸੀਗਾ ਇਹ ਤੇ ਯਾਤਰਾ ਜਾ ਰਹੀ ਫਤਿਹਗੜ੍ਹ ਸਾਹਿਬ, ਤੇ ਉਹ ਟਰੈਕਟਰ ਵਾਲੇ ਦੇ ਪਿੱਛੋਂ ਸਾਡੇ ਨਾਲ ਗੜੀ ਫਾਜ਼ਿਲ ਪਿੰਡ ਤੋਂ, ਤੇ ਉਹ ਇਹ ਟਰੈਕਟਰ ਜਾਂਦਾ ਪਿਆ ਰੋਡ ਤੇ, ਉਹ ਕ੍ਰੋਸ ਕਰਨ ਲੱਗੇ ਨੇ, ਮੂਹਰੇ ਕੱਟ, ਉਹ ਤੋਂ ਸੰਭਲਿਆ ਨਹੀਂ, ਕੱਟ ਵੱਜ ਗਿਆ ਮੂਹਰੇ, ਤੇ ਉਹਦੀ ਜਿਹੜੀ ਟਰੈਲੀ ਸੀ ਉਹ ਟਰੈਲੀ ਸਿੱਧੀ ਟਰੈਕਟਰ 'ਚ ਵੱਜੀ ਆ ਕੇ, ਉਹਦੇ ਕਾਰਨ ਬਚਾਅ ਹੋ ਗਿਆ।
ਅੱਛਾ ਜੀ। ਅੱਛਾ ਜੀ। ਅੱਛਾ। ਅੱਛਾ ਜੀ। ਅੱਛਾ ਜੀ।
ਫਿਰ ਵੀ ਆਪ ਬੁਰਾ ਨਾ ਕਰਕੇ ਬਚਾਅ ਹੋ ਗਿਆ। ਸੱਟਾਂ ਕਾਫੀ ਲੱਗੀਆਂ ਵਿੱਚ ਮੁੰਡੇ ਦੇ, ਪਰ ਬਚਾਅ ਫਿਰ ਵੀ ਜ਼ਿਆਦਾ ਡੂੰਘੀਆਂ ਸੱਟਾਂ ਨਹੀਂ ਲੱਗੀਆਂ। ਤੇ ਗਲਤੀ ਸਾਰੀ ਉਹ ਟਰੈਕਟਰ ਵਾਲੇ ਦੇ, ਮੂਹਰੇ ਕੱਟ ਵੱਜ ਗਿਆ ਉਹ।
ਸਾਰੇ ਜਿਹੜਾ ਮੂਹਰੇ ਟਰੈਕਟਰ ਉਹਦੀ?
ਹਾਂਜੀ, ਉਹ ਤੋਂ ਕੱਟ ਵੱਜ ਗਿਆ। ਪਹਿਲਾਂ ਮੂਹਰੇ ਨਹੀਂ ਸੀ, ਉਹ ਪਿੱਛੇ ਸੀ। ਉਹ ਅੱਗੇ ਕ੍ਰੋਸ ਕਰਨ ਲੱਗਾ, ਉਹ ਕਰਨ ਲੱਗਾ ਤੇ ਮੂਹਰੇ ਗੱਡੀ ਆ ਗਈ, ਉਹ ਤੋਂ ਇੱਕ ਸੰਭਲਿਆ ਨਹੀਂ।
ਅੱਛਾ, ਉਹ ਪਿੱਛੇ ਸੀ। ਅੱਛਾ, ਉਹ ਤੋਂ ਸੰਭਲਿਆ ਨਹੀਂ।
ਮੁੰਡਾ ਵੀ ਹਜੇ 15-16 ਸਾਲ ਦਾ ਹੀ ਹੈ ਮੁੰਡਾ।
ਹਾਂਜੀ, ਤੇ ਮੂਹਰੇ ਉਹਨੇ ਟਰੈਕਟਰ ਘੁਮਾਤਾ ਤੇ ਮੁੰਡਾ ਵੀ ਹਲਕੀ ਉਮਰ ਦਾ ਸੀਗਾ ਤੇ ਉਹ ਤੋਂ ਟਰੈਕਟਰ ਨਹੀਂ ਸੰਭਲਿਆ ਗਿਆ।
15-16 ਸਾਲ ਦਾ ਮੁੰਡਾ ਜੀ।
ਨਾਬਾਲਗ ਸੀ ਮੁੰਡਾ?
ਨਹੀਂ, ਨਾਬਾਲਗ ਤਾਂ ਨਹੀਂ, ਸਹੀ ਹੋਣਾ 18-20 ਸਾਲ ਦੀ ਉਮਰ ਦਾ ਹੋਏਗੀ, ਪਰ ਫਿਰ ਵੀ ਚਲੋ ਕਹਿੰਦਾ ਮਤਲਬ ਵੀ ਨਹੀਂ ਸੰਭਲਿਆ, ਘਬਰਾ ਗਿਆ ਜਿੱਦਾਂ ਲਾ ਲਓ ਇੱਕ।
ਹੂੰ।
ਬਾਕੀ ਫਿਰ ਵੀ ਚਲੋ ਮਾਲਕ ਦੀ ਕਿਰਪਾ,
ਬਚਾਅ ਹੋ ਗਿਆ।
ਬਚਾਅ ਹੋ ਗਿਆ।
ਬਚਾਅ ਹੋ ਗਿਆ।
ਇੰਨਾ ਵੀ ਸਾਡਾ ਕਿਹੜਾ ਕੋਈ ਬੈਰ ਆ।
ਤੁਹਾਡੇ ਕਿਸੇ ਸੰਗਤ ਦੇ ਸੱਟ ਕੋਈ ਲੱਗੀ?
ਕੋਈ ਨੋਰਮਲ ਸੱਟਾਂ ਕੋਈ ਮਾੜੇ ਮੋਟੇ ਤਿੰਨ ਚਾਰ ਜਣ ਦੇ ਲੱਗ ਗਏ।
ਅੱਛਾ, ਉਹ ਕਿੱਥੇ, ਉਹਨਾਂ ਨੂੰ ਭੇਜ ਦਿੱਤਾ?
ਹਾਂਜੀ, ਇਹ ਨਾਲ ਦੀ ਹਸਪੀਟਲ ਇੱਥੇ ਮਾੜਾ ਮੋਟਾ ਨੁਕਸਾਨ।
ਅੱਛਾ, ਚਲੋ ਠੀਕ।
ਮਾਛੀਵਾੜੇ ਤੋਂ ਰਾਜਦੀਪ ਸਿੰਘ ਅਲਵੇਲਾ ਦੀ ਰਿਪੋਰਟ।